ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਸਾਰਿਆਂ ਨੂੰ ਬੇਨਤੀ ਆ ਕਿ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਮੇਰੇ ਸਾਥੀ, ਅੱਜ ਸਾਡੇ ਇੱਥੇ ਤਰੀਕ ਸੀ ਗੁਰੂ ਹਰਸਾਏ 'ਚ ਤੇ ਨਾਲ ਸਾਡਾ ਸਾਥੀ ਸੀਗਾ ਜੱਗਾ, ਪਿੰਡ ਸ਼੍ਰੀ ਵਾਲੇ ਤੋਂ ਵਰਕਰ ਸੀਗਾ, ਉਹਨਾਂ ਦੀ ਡੈਥ ਹੋ ਗਈ ਸੀਗੀ ਸਵੇਰੇ। ਪਹਿਲਾਂ ਉੱਧਰ ਹਾਜ਼ਰੀ ਲਾਈ, ਫਿਰ ਤਰੀਕ ਤੇ ਆਏ ਅਸੀਂ। ਤਾਂ ਅੱਜ ਦੇ ਮਸਲੇ 'ਚ ਕਿਸੇ ਵੀ ਵਰਕਰ ਨੂੰ ਫੋਨ ਨਹੀਂ ਲਾਇਆ ਸੀਗਾ, ਫਿਰ ਵੀ ਆਪਣੇ ਆਪਣੇ ਕੰਮਾਂ ਨੂੰ ਲੈ ਕੇ ਜਿਵੇਂ ਜਿਵੇਂ ਪਤਾ ਲੱਗਾ ਉਵੇਂ ਉਵੇਂ ਸਾਡੇ ਵਰਕਰ ਪਹੁੰਚੇ ਆ। ਸਭ ਤੋਂ ਪਹਿਲਾਂ ਸਾਡੇ 'ਚ ਪਹੁੰਚੇ ਹੋਏ ਸਾਡੇ ਰਾਣਾ ਪੰਜਗਰਾਈ ਤੋਂ ਸਵਰਨਾ, ਸਾਡੀ ਛੋਟੀ ਭੈਣ, ਉਹ ਆਪਣੀ ਗੱਲ ਰੱਖੇਗੀ ਵੀ ਅੱਜ ਆਪਾਂ ਬਲਾਕ 'ਚ ਕਿਸ ਵਿਸ਼ੇ ਤੇ ਆਏ ਤੇ ਕੀ ਕੀ ਤੁਹਾਨੂੰ ਸੁਣਨ ਨੂੰ ਮਿਲਿਆ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਸਵਰਨਾ ਰਾਣੀ, ਪਿੰਡ ਰਾਣਾ ਪੰਜ ਗਰਾਈਂ ਤੋਂ ਪਹੁੰਚੇ ਹਾਂ। ਸਾਡਾ ਮਸਟੋਲ ਕੱਟਾ ਗਿਆ, ਪਰ ਸਾਡੇ ਮਰੇ ਨੂੰ ਭੇਜਿਆ ਨਹੀਂ। ਅਸੀਂ ਆਪਣੇ ਕੰਮ ਲਈ ਮੰਗ ਕੀਤੀ ਹੈ, ਮਸਟੋਲ ਸਾਡਾ ਕੱਟਾ ਜਾਵੇ। ਜੈ ਭੀਮ, ਜੈ ਭਾਰਤ।
ਕਿੰਨੇ ਦਿਨਾਂ ਤੱਕ ਕਿਆ ਕੱਢਾਂਗੇ?
ਸੋਮਵਾਰ ਤੱਕ।
ਸੋਮਵਾਰ ਤੱਕ ਕੱਢਾਂਗੇ। ਉਸ ਤੋਂ ਬਾਅਦ ਇੱਕ ਸਾਡੀ ਭੈਣ ਸਰੋਜ ਰਾਣੀ ਆਈ ਹੋਈ ਆ, ਇਹਨਾਂ ਨੇ, ਹਾਂ ਇਹ ਵੀ ਠੀਕ ਹੈ, ਕੀ ਬੋਲਿਆ ਇਹਨਾਂ ਕੀ ਬੋਲ ਲਓ ਵੀ ਤੁਸੀਂ ਕਿੰਨੇ ਚਿਰ ਤੋਂ ਮੰਗ ਪੱਤਰ ਦਿੱਤਾ ਸੀਗਾ, ਕਿੱਥੇ ਤੁਸੀਂ ਤਰੀਕਾ ਭੁਗਤਦੇ ਰਹੇ, ਕਿੰਨੇ ਦਿਨ ਬਾਅਦ ਕੰਮ ਮਿਲਿਆ, ਉਹ ਕੰਮ ਕਰਕੇ ਦੂਜਾ ਕੀ ਇੱਥੇ ਆ ਕੇ ਅੱਜ ਗੱਲ ਕੀਤੀ ਹੈ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਸਰੋਜ ਮੇਘਾ, ਪੰਜ ਗਰਾਈਂ ਤੋਂ ਅਸੀਂ ਪਹੁੰਚੇ ਹਾਂ ਬਲਾਕ ਗੁਰੂ ਸਾਹਿਬ ਤੇ ਮੈਨੂੰ ਕੰਮ ਦੇ ਮਤਲਬ 5 ਮਹੀਨੇ ਹੋ ਗਏ ਸੀ ਸਾਨੂੰ ਦਿੱਤੇ ਨੂੰ, ਵੀ ਡਿਮਾਂਡ ਜਮ੍ਹਾਂ ਕਰਾਈ ਨੂੰ। 5 ਮਹੀਨੇ ਤਰੀਕਾਂ ਤੇ ਜਾਂਦੇ ਰਹੇ ਹਾਂ ਤੇ 5 ਮਹੀਨੇ ਬਾਅਦ ਸਾਨੂੰ ਕੰਮ ਮਿਲਿਆ ਏ ਤੇ ਉਹ ਸਾਨੂੰ 6 ਦਿਨਾਂ ਦਾ ਕੰਮ ਮਿਲਿਆ ਸੀ, 6 ਦਿਨ ਕਰ ਲਿਆ ਏ ਤੇ ਹੁਣ ਅਸੀਂ ਨਵੀਂ ਡਿਮਾਂਡ ਜਮ੍ਹਾਂ ਕਰਾਈ ਅੱਜ ਤੇ ਹੁਣ ਸਾਨੂੰ ਨਵਾਂ ਕੰਮ ਦਿੱਤਾ ਜਾਵੇ।
ਜਿੱਥੇ ਪਹਿਲੇ ਬੰਦੇ ਕਿੰਨੇ ਸੀਗੇ ਤੁਹਾਡੇ?
ਪਹਿਲੇ ਸਾਡੇ 21 ਦਾ ਮਸਟੋਲ ਕੱਢਿਆ ਨੇ।
21 ਦਾ ਅੱਜ ਡਬਲ ਹੋ ਗਏ, 21 ਦੂਣਾ 42, 42 ਤੋਂ ਵੀ ਦੋ ਉੱਪਰ ਨਿਕਲ ਗਏ, 44 ਦੇ ਦਿੱਤਾ।
42। 44 ਹੋ ਗਏ।
ਰਾਜੇ, ਜਿਹੜਾ ਕੰਮ ਕਰਨ ਵਾਲਾ ਬੰਦਾ ਹੈ ਨਾ, ਉਹਦੀ ਪਛਾਣ ਬਣਦੀ ਆ, ਲੋਕੀ ਭਰੋਸਾ ਕਰਕੇ ਅੱਗੇ ਦੀ ਅੱਗੇ ਵਧਾਉਂਦੇ ਫਲਾਉਂਦੇ ਆ।
ਹਾਂਜੀ।
ਮੈਂ ਬੇਨਤੀ ਕਰੂੰਗਾ ਸਾਡੇ 'ਚ ਕੀ ਨਾਮ ਸੀ?
ਸੁਰਜੀਤ ਸਿੰਘ, ਪਿੰਡ ਈਸਾ।
ਸੁਰਜੀਤ ਸਿੰਘ ਈਸਾ ਪੰਜਗਰਾਈ ਤੋਂ ਪਹੁੰਚੇ ਹੋਏ ਆ। ਬੇਨਤੀ ਹੈ ਕਿ ਉਹ ਵੀ ਕੋਈ ਗੱਲ ਆਪਣੀ ਕਰਨੀ ਚਾਹੁੰਦੇ ਆ। ਉਸ ਤੋਂ ਬਾਅਦ ਮੇਰੇ ਬਲਾਕ ਪ੍ਰਧਾਨ ਰੰਗਾ ਸਿੰਘ ਜੀ ਤਿਆਰ ਰਹਿਣ।
ਹਾਂਜੀ, ਮੈਂ ਸੁਰਜੀਤ ਸਿੰਘ, ਪਿੰਡ ਈਸਾ ਪੰਜਗਰਾਈ ਤੋਂ, ਤੇ ਅਸੀਂ ਫਸਟ ਟਾਈਮ ਹੀ ਆਏ ਸੀਗੇ ਜੀ ਡਿਮਾਂਡ ਜਮ੍ਹਾਂ ਕਰਾਉਣ। ਬੱਗਾ ਸਿੰਘ ਪ੍ਰਧਾਨ ਦੀ ਅਗਵਾਈ ਹੇਠ ਅਸੀਂ ਬਹੁਤ ਵਧੀਆ ਕੰਮ ਚੱਲ ਰਿਹਾ ਜੀ ਸਾਡਾ, ਤੇ ਸਾਡੀ ਡਿਮਾਂਡ ਜਮ੍ਹਾਂ ਹੋ ਗਈ ਹੈ ਜੀ। ਸਾਨੂੰ 15 ਦਿਨ ਦਾ ਟਾਈਮ ਦਿੱਤਾ ਗਿਆ ਹੈ ਜੀ, ਤੇ ਬਹੁਤ ਹੀ ਵਧੀਆ ਜੀ ਸਾਡੀ ਰਿਸਪੈਕਟ ਹੋਈ ਹੈ ਜੀ। ਬਹੁਤ ਅੱਛਾ ਕੰਮ ਚੱਲ ਰਿਹਾ ਜੀ ਪ੍ਰਧਾਨ ਸਿੰਘ ਦੀ ਅਗਵਾਈ ਹੇਠ।
ਮੈਂ ਬੇਨਤੀ ਕਰੂੰਗਾ ਪ੍ਰਧਾਨ ਰੰਗਾ ਸਿੰਘ ਨੂੰ।
ਮੇਰੇ ਬਹੁਤ ਹੀ ਸਤਿਕਾਰਯੋਗ ਮਜ਼ਦੂਰ ਸਾਥੀ, ਮੇਰੀਆਂ ਭੈਣਾਂ, ਮੇਰੇ ਵੀਰ ਔਰ ਉਚੇਚੇ ਤੌਰ ਤੇ ਪਹੁੰਚੇ ਪ੍ਰਧਾਨ ਬੱਗਾ ਸਿੰਘ ਜੀ ਫਿਰੋਜ਼ਪੁਰ ਤੋਂ। ਅੱਜ ਬਲਾਕ ਦੇ ਵਿੱਚ ਥੋੜ੍ਹੀਆਂ ਜਿਹੀਆਂ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਨੇ ਗਰੀਬ ਸਮਾਜ ਨੂੰ ਵੀ ਕੰਮ ਨਹੀਂ ਮਿਲ ਰਿਹਾ, ਤਾਂ ਅਸੀਂ ਇਹ ਬੇਨਤੀ ਕਰਾਂਗੇ ਕਿ ਕੰਮ ਜਿਹੜਾ ਹੈ ਉਹ ਮਜ਼ਦੂਰਾਂ ਨੂੰ ਕੰਮ ਦਿੱਤਾ ਜਾਵੇ, ਕਿਉਂਕਿ ਪੇਂਡੂ ਰੁਜ਼ਗਾਰ ਤਾਂ ਹੈ ਨਹੀਂ, ਹੋਰ ਰੁਜ਼ਗਾਰ ਕੋਈ ਨਹੀਂ ਹੈਗਾ ਪਿੰਡਾਂ ਦੇ ਵਿੱਚ। ਤੇ ਜੇ ਸਾਨੂੰ ਜਿਹੜਾ ਰੁਜ਼ਗਾਰ ਮਿਲਿਆ ਹੋਇਆ ਇਹ ਮਨਰੇਗਾ ਦਾ 100 ਦਿਨ ਦਾ, ਇਹ ਪੱਕੇ ਤੌਰ 'ਤੇ ਕੰਮ ਦਿੱਤਾ ਜਾਵੇ, ਕਿਉਂਕਿ ਸਾਡੇ ਮਜ਼ਦੂਰ ਸਾਥੀ, ਮਜ਼ਦੂਰ ਭੈਣਾਂ, ਮਜ਼ਦੂਰ ਸਾਡੇ ਬਜ਼ੁਰਗ, ਉਹਨਾਂ ਕੋਲ ਹੋਰ ਕੰਮ ਹੈ ਨਹੀਂ। ਇੱਕ ਸਿਰਫ ਕਿਸੇ ਦੀ ਪੈਨਸ਼ਨ ਲੱਗੀ ਹੈ, ਕਿਸੇ ਦੀ ਨਹੀਂ ਲੱਗੀ, ਤਾਂ ਥੋੜ੍ਹੀ ਜਿਹੀ ਪੈਨਸ਼ਨ ਮਿਲਦੀ ਹੈ। ਘੱਟੋ ਘੱਟ ਪੈਨਸ਼ਨ ਜਿਹੜੀ ਹੈ 5000 ਹੋਵੇ ਤਾਂ ਇਹ ਸਾਨੂੰ ਜਿਹੜਾ ਇਹ ਸਾਡੇ ਘਰ ਦਾ ਜਿਹੜਾ ਗੁਜ਼ਾਰਾ ਵਧੀਆ ਚੱਲ ਸਕੇ। ਤਾਂ ਅਸੀਂ ਮਿਹਰਬਾਨੀ ਪ੍ਰਧਾਨ ਸਾਹਿਬ ਬੱਗਾ ਸਿੰਘ ਜੀ ਦੀ ਔਰ ਸਾਰੇ ਸਾਥੀਆਂ ਦੀ ਕਿ ਜਿਹੜੇ ਇਸ ਕੰਮ ਨੂੰ ਲੈ ਕੇ ਅੱਗੇ ਤੁਰੇ ਨੇ, ਤਾਂ ਸਾਡੀ ਜਿਹੜੀ ਇਹ ਗੱਲ ਦਫ਼ਤਰਾਂ ਦੇ ਵਿੱਚ ਪਹੁੰਚਦੀ ਤਾਂ ਸਾਨੂੰ ਕੰਮ ਮਿਲਦਾ। ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਪ੍ਰਧਾਨ ਬੱਗਾ ਸਿੰਘ ਜੀ ਦਾ। ਸਭ ਨੂੰ ਜੈ ਭੀਮ, ਜੈ ਭਾਰਤ।
ਮੇਰੇ ਸਤਿਕਾਰਯੋਗ ਜਿੰਨੇ ਵੀ ਆਏ ਹੋਏ ਆ ਪਿੰਡਾਂ ਵਾਲੇ, ਵੱਖ-ਵੱਖ ਪਿੰਡਾਂ ਤੋਂ, ਬਲਾਕ ਗੁਰੂ ਹਰਸਾਏ ਤੋਂ ਸਾਥੀ, ਸਾਰਿਆਂ ਨੂੰ ਮੈਂ ਦੱਸਣਾ ਚਾਹੂੰਗਾ ਕਿ ਨਰੇਗਾ ਤਾਂ ਆਪਣੀ 35 ਤੋਂ ਲੈ ਕੇ 40% ਚੱਲਦੀ ਹੈ, ਜੇ ਜ਼ਿਆਦਾ ਨਹੀਂ ਚੱਲਦੀ, ਪਰ ਆਉਣ ਵਾਲੇ ਸਮੇਂ 'ਚ ਜ਼ਿਆਦਾ ਵੀ ਚੱਲੇਗੀ, ਇਹਦੀ ਸਪੀਡ ਵੀ ਵਧਾਵਾਂਗੇ। ਨਾਲ ਨਾਲ ਮੈਂ ਦੱਸਣਾ ਚਾਹੂੰਗਾ ਕਿ ਸਾਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦੇ ਸੰਵਿਧਾਨ ਦੇ ਮੁਤਾਬਕ ਐਸਸੀ ਕੈਟਾਗਰੀ ਦੇ ਬੱਚਿਆਂ ਨੂੰ ਫ੍ਰੀ ਪੜ੍ਹਾਈ ਦਿੱਤੀ ਜਾਣੀ ਸੀਗੀ, ਲੇਕਿਨ ਹੁਣ ਸਰਕਾਰਾਂ ਨੇ ਉਹਦੇ ਤੇ ਐਡਮਿਸ਼ਨਾਂ ਤੇ ਫੀਸਾਂ ਲਾਤੀਆਂ। ਅਸੀਂ ਇਸ ਦਾ ਰੌਲਾ ਵੀ ਕਾਫੀ ਚਿਰ ਤੋਂ ਪਾਉਂਦੇ ਹਾਂ। 2009 ਦੇ ਵਿੱਚ ਸੋਧ ਹੋਈ ਸੀਗੀ, 2009 'ਚ ਸੋਧ ਹੋਈ ਸੀਗੀ, ਲੈਟਰਾਂ ਕਢਾਈਆਂ ਸੀ, ਪਰ ਉਹ ਲੈਟਰਾਂ ਅਲਮਾਰੀਆਂ 'ਚ ਹੀ ਰਹਿ ਗਈਆਂ ਸੀ, ਅੱਗੇ ਲਾਗੂ ਨਹੀਂ ਹੋਈਆਂ ਸੀਗੀਆਂ। ਤਾਂ ਮੈਂ ਬੇਨਤੀ ਕਰੂੰਗਾ, ਹੁਣ ਵੀ ਸਾਡੇ ਨਾਲ ਇੱਕ ਮੋਹਾਲੀ ਤੋਂ ਟੀਮ ਸੀਗੀ ਤੇ ਇੱਕ ਆਪਣੀ ਟੀਮ ਵੱਲੋਂ ਲਗਾਤਾਰ ਐਜੂਕੇਸ਼ਨ ਦੇ ਮਸਲੇ ਤੇ ਇਹ ਸੰਘਰਸ਼ ਕੀਤਾ ਤੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਅਸੀਂ ਇੱਕ ਰਿਟ ਦਾਇਰ ਕੀਤੀ, ਜਿਸ ਦਾ ਨੰਬਰ 285 ਆ। ਤਾਂ ਇਹ 285 ਤਾਂ ਤੁਹਾਨੂੰ ਦੱਸਦੇ ਆ ਕਿ ਆਪਾਂ ਕੋਈ ਹਵਾ 'ਚ ਨਹੀਂ ਗੱਲ ਕਰਦੇ ਤੇ ਤੁਹਾਡੇ ਬੱਚਿਆਂ ਦਾ ਸਰਕਾਰੀ ਸਕੂਲਾਂ ਵਿੱਚ ਤਾਂ ਫ੍ਰੀ ਹੋਣੀ ਹੋਣੀ ਆ, ਜਿਹੜੇ ਪ੍ਰਾਈਵੇਟ ਸਕੂਲ ਨੇ ਵੱਡੇ ਵੱਡੇ, ਭਾਵੇਂ ਉਹ ਕਾਲਜ ਆ, ਭਾਵੇਂ ਯੂਨੀਵਰਸਿਟੀ ਆ, ਭਾਵੇਂ ਸਕੂਲ ਨੇ, ਤੁਹਾਡਾ ਕੋਟਾ ਜਿਹੜਾ ਹੈਗਾ 25%, 25% 'ਚ ਜੇ 100 ਸੀਟ ਆ ਤੇ 25 ਸੀਟਾਂ ਤੁਹਾਡੀਆਂ ਆਉਣੀਆਂ। ਜੇ 100 ਬੱਚਾ ਹੈ ਇੱਕ ਕਲਾਸ 'ਚ ਤੇ 25 ਬੱਚੇ ਤੁਹਾਡੇ। ਜੇ ਬੱਚਿਆਂ ਦੀ ਪੜ੍ਹਾਈ ਤੁਹਾਡੀ ਜਿਹੜੀ ਹੈਗੀ ਆ ਫ੍ਰੀ ਆ, ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਜਿਹੜੇ ਹੈਗੇ ਹੁਕਮ ਕੀਤੇ ਆ, ਨਾਲ ਹੀ ਹੁਕਮਾਂ ਦੀ ਕਾਪੀ ਲਾ ਕੇ ਡੀਸੀ ਫਾਜ਼ਿਲਕਾ ਨੂੰ ਵੀ ਦੇਤਾ ਸੀ ਤੇ ਨਾਲ ਹੁਕਮਾਂ ਦੀ ਲਾ ਕੇ ਡੀਸੀ ਫਿਰੋਜ਼ਪੁਰ ਨੂੰ ਵੀ ਆਰਡਰ ਕਰ ਦਿੱਤੇ ਆ। ਤਾਂ ਇਹ ਹੁਣ ਲਾਗੂ ਤਾਂ ਹੋਣੇ ਆ। ਇਹ ਹੁਣ ਜਿਵੇਂ ਨਰੇਗਾ 'ਚ ਟੀਮਾਂ ਬਣੀਆਂ, ਤੁਹਾਡੇ ਬੱਚੇ ਜਿਹੜੇ ਪੜ੍ਹੇ ਲਿਖੇ ਆ ਉਹਨਾਂ ਨੂੰ ਕਮੇਟੀ 'ਚ ਲਾਇਓ। ਕਮੇਟੀ ਦੇ ਵਿੱਚ ਜਦੋਂ ਤੁਸੀਂ ਲੈ ਆਓਗੇ, ਫਿਰ ਆਪਾਂ ਡੀਸੀ ਸਾਹਿਬ ਨੂੰ ਜ਼ੋਰ ਪਾ ਕੇ ਇੱਕ ਲੈਟਰ ਜਾਰੀ ਕਰਾਂਗੇ। ਉਹ ਲੈਟਰ ਇਸ ਤਰ੍ਹਾਂ ਹੋਏਗੀ ਕਿ ਜਿਵੇਂ ਆਪਾਂ ਨਰੇਗਾ ਦੇ ਵਿੱਚ ਲੈਟਰ ਕਢਾਉਂਦੇ ਹਾਂ, ਪਹਿਲੋਂ ਆਪਾਂ ਲੈਟਰ ਕਢਾਉਣੇ ਆ ਇੱਕ ਪਿੰਡਾਂ ਦੀ ਰਿਪੋਰਟ ਬਣਾ ਕੇ। ਆਹ ਲੈਟਰ ਆ ਸਾਡੀ ਮਨਰੇਗਾ ਵਾਲੀ, ਠੀਕ ਆ। ਏਡੀਸੀ ਨੂੰ ਪਿੰਡਾਂ ਦੀ ਰਿਪੋਰਟ ਕਰਕੇ ਦਿੱਤੀ, ਉਹਨਾਂ ਨੇ ਸਾਨੂੰ ਆਹ ਭੇਜਿਆ ਹੋਇਆ ਵੀ ਇਹਨਾਂ ਇਹਨਾਂ ਪਿੰਡਾਂ 'ਚ ਬਲਾਕ 'ਚ ਜਾ ਕੇ ਤੁਸੀਂ ਕੰਮ ਕਰਵਾ ਸਕਦੇ ਹੋ। ਇਸੇ ਤਰ੍ਹਾਂ ਆਪਾਂ ਇੱਕ ਸਕੂਲਾਂ ਦੇ ਵਿਸ਼ੇ 'ਚ ਲੈਟਰ ਕਢਾਵਾਂਗੇ। ਜਿਹੜੇ ਬੱਚੇ ਸਾਡੇ ਪੜ੍ਹੇ ਲਿਖੇ ਨੇ, ਅੱਗੇ ਵੱਧ ਕੇ ਕੰਮ ਕਰਨਾ ਚਾਹੁੰਦੇ ਆ, ਉਹ ਕਮੇਟੀ 'ਚ ਹੋਣਗੇ। ਜਦੋਂ ਕਿਸੇ ਨਾਲ ਮੀਟਿੰਗ ਹੋਏਗੀ, ਜ਼ਿਲ੍ਹਾ ਵਾਈਜ਼ ਹੋਵੇ ਚਾਹੇ ਪੰਜਾਬ ਵਾਈਜ਼ ਹੋਵੇ, ਚਾਹੇ ਕਿਤੇ ਤਹਿਸੀਲ ਵਾਈਜ਼ ਹੋਵੇ, ਉਹ ਸਾਡੇ ਨਾਲ ਖੜ੍ਹੇ ਹੋਣ। ਉਹਨਾਂ ਨੂੰ ਅਸੀਂ ਪਾਵਰ ਦਈਏ ਵੀ ਆਹ ਪਾਰਟੀ ਵੱਲੋਂ ਸਾਡੇ ਆਗੂ ਨੇ, ਤਾਂ ਉਹ ਸਕੂਲਾਂ ਦੇ ਵਿੱਚ ਜਾ ਕੇ ਪਤਾ ਵੀ ਕਰ ਸਕਣ ਕਿੰਨੀਆਂ ਸੀਟਾਂ 'ਤੇ ਸਾਡੇ ਬੱਚੇ ਲੱਗੇ ਹੋਏ ਆ, ਕਿਹਦੀ ਫੀਸ ਲੈ ਰਹੇ ਆ, ਕਿਹਦੀ ਐਡਮਿਸ਼ਨ ਲੈ ਰਹੇ ਆ। ਤਾਂ ਇਹਨੂੰ ਲਾਗੂ ਕਰਾਉਣਾ ਪੈਣਾ। ਜੇ ਤੁਸੀਂ ਕਹੋ ਕਿ ਆਰਡਰ ਕਰਵਾਤੇ ਆ ਹਾਈ ਕੋਰਟ ਤੋਂ, ਆਪੇ ਕਿਸੇ ਨੇ ਕਰਨਾ, ਇਵੇਂ ਨਹੀਂ ਹੋਣੀ। ਇਹ ਵੀ ਆਪਾਂ ਮੁੱਦਾ ਜਿਹੜਾ ਹੈਗਾ ਚੱਕਣਾ। ਮੈਨੂੰ ਤੁਹਾਡੇ ਤੋਂ ਆਸ ਆ, ਪੂਰੀ ਉਮੀਦ ਆ ਕਿ ਇਸ ਗੱਲ ਨੂੰ ਤੁਸੀਂ ਪੂਰੀ ਜ਼ਿੰਮੇਵਾਰੀ ਨਾਲ ਅੱਗੇ ਪੂਰਾ ਮੰਨੋਗੇ ਤੇ ਮੰਨ ਕੇ ਆਪਣੇ ਬੱਚਿਆਂ ਨੂੰ ਅੱਗੇ ਲਾ ਕੇ ਤੇ ਲਾਗੂ ਕਰਾਓਗੇ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।